ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਤੁਹਾਨੂੰ ਲੈ ਕੇ ਆਏ ਹਾਂ ਗੁਰਦੁਆਰਾ ਗੰਡੂਸਰ ਸਾਹਿਬ, ਪਾਤਸ਼ਾਹੀ ਦਸਵੀਂ। ਸੋ ਇਹ ਜਗ੍ਹਾ ਦਾ ਜੋ ਇਤਿਹਾਸ ਹੈ ਜੀ, ਅੱਜ ਤੁਹਾਨੂੰ ਦੱਸਾਂਗੇ ਤੇ ਨਾਲੇ ਗੁਰਦੁਆਰਾ ਸਾਹਿਬ ਦੇ ਤੁਹਾਨੂੰ ਦਰਸ਼ਨ ਕਰਵਾਵਾਂਗੇ। ਇੱਥੇ ਇੱਕ ਰਾਜੇ ਦੀ ਰਾਜਧਾਨੀ ਸੀ। ਸੋ ਜੋ ਰਾਜਧਾਨੀ ਹੁੰਦੀ ਆ, ਉਹ ਕਿਸੇ ਕਾਰਨਾਂ ਕਰਕੇ ਢਹਿ ਢੇਰੀ ਹੋ ਜਾਂਦੀ ਹੈ ਤੇ ਰਾਜੇ ਦੀ ਡੈਥ ਹੋ ਜਾਂਦੀ ਆ। ਰਾਜੇ ਦੀ ਮੌਤ ਤੋਂ ਬਾਅਦ ਰਾਜਾ ਜੂਨਾਂ ਦੇ ਵਿੱਚ ਪੈ ਜਾਂਦਾ ਤੇ ਜੂਨਾਂ ਭੋਗਦਾ ਭੋਗਦਾ ਤੇ ਗੁਰੂ ਮਹਾਰਾਜ ਜੀ ਨੂੰ ਯਾਦ ਕਰਦਾ ਕਰਦਾ ਤੇ ਤਿੱਤਰ ਦੀ ਜੂਨੀ ਦੇ ਵਿੱਚ ਪੈ ਜਾਂਦਾ। ਗੁਰੂ ਮਹਾਰਾਜ ਭਾਈ ਭਗਤਾ ਦੇ ਘਰ ਆਏ ਹੁੰਦੇ ਆ ਤੇ ਉਸ ਜਗ੍ਹਾ ਤੇ ਤਿੰਨ ਦਿਨ ਰੁਕਣ ਤੋਂ ਬਾਅਦ ਇਹ ਸਥਾਨ ਤੇ ਆਉਂਦੇ ਆ ਤੇ ਰਾਜੇ ਨੂੰ ਤਿੱਤਰ ਦੀ ਜੂਨੀ ਤੋਂ ਮੁਕਤ ਕਰਦੇ ਆ, ਉਹਦਾ ਕਲਿਆਣ ਕਰਦੇ ਆ। ਰਾਜੇ ਦਾ ਕਲਿਆਣ ਕਰਨ ਤੋਂ ਬਾਅਦ ਗੁਰੂ ਮਹਾਰਾਜ ਜੀ ਅੱਗੇ ਲਈ ਰਵਾਨਾ ਹੋ ਜਾਂਦੇ ਆ। ਤੇ ਇਹ ਜਿਹੜਾ ਗੁਰਦੁਆਰਾ ਸਾਹਿਬ ਹੈ ਜੀ, ਇਹ ਭਾਈ ਭਗਤੇ ਤੋਂ ਬਾਜਾਖਾਨਾ ਵਾਲੀ ਸਾਈਡ ਤੇ ਸੈਂਟਰ ਦੇ ਵਿੱਚ ਪੈਂਦਾ। ਸੋ ਸਾਰੀ ਸੰਗਤ ਇਹ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰੋ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰੋ ਜੀ, ਤਾਂ ਜੋ ਅਸੀਂ ਅੱਗੇ ਤੋਂ ਇਦਾਂ ਦੀਆਂ ਇਤਿਹਾਸਕ ਗੁਰਦੁਆਰੇ ਸਥਾਨਾਂ ਦੀਆਂ ਵੀਡੀਓ ਲੈ ਕੇ ਹਾਜ਼ਰ ਹੁੰਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।